ਲਓ ਮਿੱਤਰੋ, ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨੁੱਕਰੀ ਘੋੜੀ। ਪੂਰੀ ਸੋਹਣੀ ਘੋੜੀ ਹੈ, 64 ਇੰਚ ਘੋੜੀ ਦੀ ਹਾਈਟ ਹੈ ਤੇ ਪੂਰੀ ਚੰਗੀ ਪਲੀ ਹੋਈ ਘੋੜੀ ਹੈਗੀ ਤੇ ਪੂਰੀ ਸੋਹਣੀ ਘੋੜੀ ਹੈ। ਪਿੱਠ ਪੁੜੇ ਦੀ, ਕੰਨਾਂ ਕੁੰਨਾਂ ਦੀ, ਹੱਡ ਗੋਡੇ ਦੀ ਪੂਰੀ ਸੋਹਣੀ ਘੋੜੀ ਹੈਗੀ। ਸਵਾਰੀ ਦੀ ਪਾਸ ਹੈ, ਪੂਰੀ ਚੰਗੀ ਘੋੜੀ ਹੈ। ਗੱਭਣ ਹੈ ਬਈ, 4 ਮਹੀਨਿਆਂ ਦੀ ਗੱਭਣ ਹੈ ਅਰਜਨ ਰੌਲੀ ਵਾਲੇ ਤੋਂ। ਤੇ ਆਪ ਵੀ ਪੂਰੀ ਚੰਗੀ ਬਲੱਡ ਲਾਈਨ ਦੀ ਘੋੜੀ ਆ, ਹਾਥੀ ਘੋੜੇ ਦੀ ਬੱਚੀ ਆ, ਭਾਗਸਰ ਵਾਲੇ ਸੁਲਤਾਨ ਘੋੜੇ ਦੀ ਪੋਤੀ ਆ ਬਈ। ਇਹ ਪੂਰੀ ਸੋਹਣੀ ਘੋੜੀ ਹੈਗੀ। ਜੇ ਕਿਸੇ ਨੇ ਆਪਦੇ ਘਰੇ ਖਾਤਰ ਰੱਖਣੀ ਹੈ ਚੰਗੀ ਨੁੱਕਰੀ ਘੋੜੀ, 64 ਇੰਚ ਘੋੜੀ ਦਾ ਕੱਦ ਹੈ ਤੇ 7 ਸਾਲ ਘੋੜੀ ਦੀ ਉਮਰ ਹੈ। ਆ ਤੁਸੀਂ ਦੇਖੋਗੇ, ਪੂਰੀ ਸੋਹਣੀ ਘੋੜੀ ਹੈਗੀ, ਪੂਰਾ ਕੱਦ ਕਾਠ ਵਧੀਆ ਸੋਹਣਾ ਤੇ ਕੰਨਾਂ ਕੁੰਨਾਂ ਦੀ ਬਣਤਰ ਪੂਰੀ, ਧੌਣ ਧਾਣ, ਪੈਰਾਂ ਪੂਰਾਂ ਕੰਨੀ ਝਾਕੋਗੇ, ਪੂਰੀ ਸੋਹਣੀ ਘੋੜੀ ਹੈ। ਘਰੇ ਰੱਖਣ ਖਾਤਰ ਪੂਰੀ ਚੰਗੀ ਘੋੜੀ ਹੈ, ਬਰੀਡਿੰਗ ਖਾਤਰ ਪੂਰੀ ਵਧੀਆ। ਤੇ ਬਾਕੀ ਅਰਜਨ ਰੌਲੀ ਵਾਲੇ ਤੋਂ ਗੱਭਣ ਹੈ, ਪੂਰਾ ਚੰਗਾ ਘੋੜਾ ਹੈਗਾ। ਤੇ ਅਰਜਨ ਰੌਲੀ ਵਾਲਾ ਤੁਸੀਂ ਜਾਣਦੇ ਹੋ ਸਾਰੇ ਤੇ ਪੂਰਾ, ਤੇ ਉਸੇ ਤੋਂ ਇਹ ਗੱਭਣ ਹੈਗੀ ਤੇ ਹਾਥੀ ਘੋੜੇ ਦੀ ਆਪ ਬੱਚੀ ਹੈ ਬਈ, ਆਪ ਵੀ ਪੂਰੀ ਚੰਗੀ ਬਲੱਡ ਲਾਈਨ ਦੀ ਆ, ਤਾਂ ਆਉਣ ਵਾਲੇ ਸਮੇਂ 'ਚ ਬੱਚੇ ਵੀ ਚੰਗੇ ਪੈਦਾ ਕਰੂਗੀ। ਤੇ ਸਵਾਰੀ ਸਵੂਰੀ ਦੀ ਤਾਂ ਬਈ ਇਹ ਪਾਸ ਹੀ ਹੈ ਘੋੜੀ, ਪੂਰੀ ਚੰਗੀ ਘੋੜੀ ਆ, ਬਾਲ ਭੌਰੀਆਂ ਦੀ ਕਲੀਅਰ ਆ ਬਈ। ਤੇ ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਉਹ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਤੇ ਪਿੱਛੇ ਆਪਣਾ ਨੰਬਰ ਦਿੱਤਾ ਹੈਗਾ, ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ YouTube ਤੇ ਐਡ ਲਵਾਉਣੀ ਹੋਈ, ਫ੍ਰੀ ਐਡ ਕਰਦੇ ਆ, ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਜੇ ਕਿਸੇ ਵੀਰ ਨੇ ਆਹ ਘੋੜੀ ਬਾਰੇ ਕਰਨੀ ਹੋਈ ਤਾਂ ਥੱਲੇ ਬਾਈ ਹੋਰਾਂ ਦਾ ਨੰਬਰ ਦਿੱਤਾ ਹੋਇਆ, ਉਹ 'ਤੇ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਤੇ ਮਿੱਤਰੋ, ਬਾਈ ਹੋਰਾਂ ਦਾ ਪਿੰਡ ਹੈਗਾ ਹੁਸਨਪੁਰ, ਜਿਹੜਾ ਲੁਧਿਆਣਾ ਪੈ ਜਾਂਦਾ ਬਾਈ ਹੋਰਾਂ ਦਾ। ਤੇ ਮਿੱਤਰੋ, ਓਕੇ ਮਿੱਤਰੋ, ਕਰ ਲਿਓ ਆਪਣੇ ਨਾਲ ਵੀ ਸੰਪਰਕ, ਜਿਹਨੇ ਐਡ ਲਵਾਉਣੀ ਹੋਈ ਤੇ ਜਿਹਨੇ ਘੋੜੀ 'ਚ ਹੋਇਆ ਇੰਟਰਸਟ, ਪੂਰੀ ਚੰਗੀ ਘੋੜੀ ਹੈ, 64 ਇੰਚ ਦੀ ਘੋੜੀ ਹੈ, ਤੇ ਉਹ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਓਕੇ, ਮਿਲਦੇ ਹਾਂ ਮਿੱਤਰੋ ਅਗਲੀ ਵੀਡੀਓ 'ਚ। ਧੰਨਵਾਦ ਜੀ।